ਚੱਲਦਾ ਰਹਿਣਾ, ਸ਼ਨੀਵਾਰ ਨਹੀਂ ਹੋਣਾ ਅੱਗੇ। ਉਹ ਅੱਜ ਟਾਈਮ ਲੱਗੇ ਤਾਂ ਕਰਕੇ ਸ਼ਨੀਵਾਰ।
ਹਾਂਜੀ, 3886।
ਪੰਜਾਬ ਸਰਕਾਰ ਵੱਲੋਂ ਮੇਲਾ ਪੈਨਸ਼ਨ ਦਾ ਕੈਂਪ, ਡੀਸੀ ਦਫ਼ਤਰ ਜਲੰਧਰ, ਜ਼ਿਲ੍ਹਾ ਖਜ਼ਾਨਾ ਅਫਸਰ, ਸਟਾਫ ਮੈਂਬਰ ਕੰਮ ਕਰਦੇ ਹੋਏ। ਆਓ ਬੱਚਿਆਂ ਕੋਲ ਜਾਣਕਾਰੀ ਲਈਏ ਜਿੰਨੇ ਕੁ ਪੈਨਸ਼ਨ। ਮੈਡਮ ਜੀ, ਕਿੰਨੇ ਕੁ ਸਵੇਰ ਦੇ ਪੈਨਸ਼ਨ ਕਾਰ ਆ ਗਿਆ ਜੀ?
ਸਰ, 50-60 ਤਾਂ ਆ ਹੀ ਗਏ।
50-60 ਆ ਗਿਆ ਜੀ?
ਹਾਂਜੀ, 50-60 ਤਾਂ ਆ ਗਏ।
50-60 ਆ ਗਿਆ ਜੀ। ਇਹ ਕਿਹੜਾ ਕਿਹੜਾ ਦਾ ਕਾਗਜ਼ ਪੱਤਰ ਨਾਲ ਸ਼ਾਮਲ ਕਰਾਇਆ ਗਿਆ ਜੀ?
PPO number, ਆਧਾਰ ਕਾਰਡ, ਬੈਂਕ ਦਾ ਅਕਾਊਂਟ ਨੰਬਰ ਤੇ ਬਸ।
ਮੈਡਮ ਜੀ, ਕਿੱਥੋਂ ਆਏ ਜੀ, ਕਿਸ ਕੰਮ ਵਾਸਤੇ ਤੁਸੀਂ ਅੱਜ ਡੀਸੀ ਦਫ਼ਤਰ ਪਹੁੰਚੇ?
ਇਹ ਪੈਨਸ਼ਨਰ ਦਾ ਕਰ ਰਹੇ ਆ ਜੀ ਪੋਰਟਲ, ਤੇ ਇਹਨਾਂ ਨੇ ਸਾਡੇ ਕੋਲ ਡਾਕੂਮੈਂਟ ਮੰਗੇ ਸੀ, ਉਹ ਅਸੀਂ ਦਿੱਤੇ ਹੈ। ਉਹਦੇ ਨਾਲ ਸਾਨੂੰ ਸਹੂਲੀਅਤ ਹੋ ਜਾਏਗੀ, ਅੱਗੇ ਤੋਂ ਜੇ ਕੋਈ ਕੰਮ ਪਏਗਾ, ਅਸੀਂ ਘਰੇ ਬੈਠੇ ਹੀ ਕਰ ਸਕਦੇ ਹਾਂ ਉਸ ਐਪ ਤੇ।
ਕੀ ਕਹਿਣਾ ਚਾਹੁੰਦੇ ਸਰਕਾਰ ਦਾ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਰਕਾਰ ਨੇ ਬਹੁਤ ਅੱਛਾ ਕੀਤਾ ਹੈ। ਅੱਗੋਂ ਅੱਗੋਂ ਸਾਡੀ ਏਜ ਵੱਧ ਰਹੀ ਹੈ, ਸਾਨੂੰ ਆਉਣਾ ਜਾਣਾ ਨਾਲੋਂ ਅਸੀਂ ਘਰੇ ਬੈਠੇ ਹੀ ਕਰ ਸਕਦੇ ਹਾਂ ਸਭ ਕੁਝ।
ਤੇ ਜਿਹੜੇ ਪੈਨਸ਼ਨਕਾਰ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਹਾਂਜੀ, ਹਾਂਜੀ, ਹਾਂਜੀ।
ਸਰ ਜੀ, ਕਿਸ ਕੰਮ ਵਾਸਤੇ ਤੁਸੀਂ ਆਏ ਜੀ?
ਪੈਨਸ਼ਨ ਅਪਡੇਸ਼ਨ ਵਾਸਤੇ ਆਏ।
ਕਿਹੜੇ ਡਿਪਾਰਟਮੈਂਟ ਦੀ ਨੌਕਰੀ ਕਰਦੇ ਆ, ਕਰਕੇ ਆਏ ਜੀ?
Civil hospital.
Civil hospital. ਕੀ ਕਹਿਣਾ ਚਾਹੁੰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਆ, ਪੈਨਸ਼ਨਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਫਿਰ ਨੰਬਰ ਆਇਆ।
ਪੈਨਸ਼ਨ ਜਿਹੜੀਆਂ ਪ੍ਰੋਬਲਮ ਆਉਂਦੀਆਂ, ਇਹ ਕਰਨ ਨਾਲ ਥੋੜ੍ਹਾ ਅਪਡੇਸ਼ਨ ਹੋ ਜਾਏਗੀ, ਆਸਾਨੀ ਹੋ ਜਾਏਗੀ ਸਭ ਨੂੰ।
Okay, thanks. ਜ਼ਿਲ੍ਹਾ ਖਜ਼ਾਨਾ ਅਫਸਰ ਦਫ਼ਤਰ ਜਲੰਧਰ ਵਿਖੇ ਪੰਜਾਬ ਸਰਕਾਰ ਵੱਲੋਂ ਪੈਨਸ਼ਨਰ ਦਾ ਸੇਵਾ ਕੈਂਪ ਦਫ਼ਤਰ ਪ੍ਰਾਪਤ ਕੀਤੀ ਗਈ। ਪੈਨਸ਼ਨਕਾਰਾਂ ਨੇ ਪੰਜਾਬ ਸਰਕਾਰ ਦਾ ਕੀਤਾ ਧੰਨਵਾਦ। ਜ਼ਿਲ੍ਹਾ ਖਜ਼ਾਨਾ ਦਫ਼ਤਰ ਜਲੰਧਰ ਵਿਖੇ ਪੰਜਾਬ ਸਰਕਾਰ ਨੇ ਲਗਾਇਆ ਪੈਨਸ਼ਨ ਦਾ ਸੇਵਾ ਕੈਂਪ। ਆਓ ਤੇ ਜਾਣਕਾਰੀ ਪ੍ਰਾਪਤ ਕਰੀਏ। ਜ਼ਿਲ੍ਹਾ ਖਜ਼ਾਨਾ ਦਫ਼ਤਰ ਜਲੰਧਰ। ਪੈਨਸ਼ਨ ਸੇਵਾ ਕੈਂਪ ਮੇਲਾ ਪੰਜਾਬ ਸਰਕਾਰ, ਅੱਜ ਜਾਣਕਾਰੀ ਪ੍ਰਾਪਤ ਕਰੀਏ।
ਪੈਨਸ਼ਨ ਸੇਵਾ ਮੇਲਾ ਪੰਜਾਬ ਸਰਕਾਰ ਦੇ ਪੈਨਸ਼ਨ ਸੇਵਾ ਪੋਰਟਲ PSP ਤੇ ਰਜਿਸਟ੍ਰੇਸ਼ਨ ਕਰਨ ਲਈ 4 ਦਸੰਬਰ 25 ਤੋਂ 6 ਦਸੰਬਰ 25 ਤੱਕ 9 ਵਜੇ ਤੋਂ 5 ਤੱਕ, ਅੱਜ ਆਖਰੀ ਦਿਨ। ਇਸ ਵੇਲੇ 50-60 ਦੇ ਨੇੜੇ ਤਕਰੀਬਨ ਪੈਨਸ਼ਨਰ ਆ ਚੁੱਕੇ ਹਨ, ਅੰਦਰ ਜਾਣਕਾਰੀ ਪ੍ਰਾਪਤ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਸੂਚਨਾ, ਜੇਕਰ ਤੁਹਾਡੇ ਕੋਲੋਂ ਸਰਕਾਰੀ ਕੰਮ ਕਰਨ ਦੇ ਬਦਲੇ ਕੋਈ ਸਰਕਾਰੀ ਅਧਿਕਾਰੀ, ਕਰਮਚਾਰੀ ਖੁਦ ਜਾਂ ਆਪਣੇ ਕਿਸੇ ਏਜੰਟ ਦੁਆਰਾ ਰਿਸ਼ਵਤ ਦੀ ਮੰਗ ਕਰਦਾ ਹੈ, ਤਾਂ ਉਸ ਦੀ ਰਿਸ਼ਵਤ ਮੰਗਣ ਦੀ ਆਡੀਓ ਵੀਡੀਓ ਰਿਕਾਰਡਿੰਗ ਕਰਨ ਉਪਰੰਤ ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਰੋਕੂ ਐਕਸ਼ਨ ਲਾਈਨ ਤੇ ਤੁਰੰਤ WhatsApp ਜਾਰੀ ਸੂਚਿਤ ਕਰੋ, ਜਿਹਦਾ WhatsApp number 9401200200। ਬਾਹੁਕਮ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ। ਅੱਜ ਛੁੱਟੀ ਵਾਲਾ ਦਿਨ ਕਰਕੇ ਇਲੈਕਸ਼ਨ ਦੀਆਂ ਡਿਊਟੀਆਂ ਲੱਗੀਆਂ, ਉਹੀ ਕਰਮਚਾਰੀ ਹਾਜ਼ਰ ਪਾਏ ਗਏ ਨੇ। ਸਰ ਜੀ, ਕਿੱਥੋਂ ਆਏ ਜੀ ਤੁਸੀਂ?
ਹਰੀਪੁਰ ਤੋਂ ਜੀ।
ਇਹ ਕਿਹੜੇ ਡਿਪਾਰਟਮੈਂਟ ਜੀ ਆਪਣਾ?
ਪੰਜਾਬ ਪੁਲਿਸ।
ਪੰਜਾਬ ਪੁਲਿਸ ਜੀ?
ਹਾਂਜੀ, ਹਾਂਜੀ।
ਓਕੇ। ਸਰ ਜੀ, ਕਿਹੜਾ ਡਿਪਾਰਟਮੈਂਟ ਜੀ?
Police department.
Police department ਜੀ। ਇਹ ਕਿਸ ਸੰਬੰਧ ਚ ਤੁਸੀਂ ਪਹੁੰਚੇ ਆ ਜੀ?
eKYC ਕਰਵਾਉਣਾ ਸੀ ਪੈਨਸ਼ਨਰਸ ਵਾਸਤੇ।
ਹੋ ਗਿਆ ਜੀ?
ਹਾਂਜੀ, ਹੋ ਗਿਆ।
ਕੀ ਕਹਿਣਾ ਚਾਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ, ਮੁਲਾਜ਼ਮਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਬਜ਼ੁਰਗ ਹੈ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਉਹਨਾਂ ਵਾਸਤੇ ਇਹੀ ਹੈ ਵੀ ਜਿਹਨਾਂ ਨੂੰ ਆਪਣੇ ਆਣ ਕੇ ਕਰਵਾ ਲੈਣਾ ਚਾਹੀਦਾ, ਬੈਂਕ ਨਹੀਂ ਜਾਣ ਦੀ ਲੋੜ ਪੈਂਦੀ ਵਾਰ-ਵਾਰ। ਆਪਾਂ ਔਨਲਾਈਨ ਵੀ ਕਰ ਸਕਦੇ ਹਾਂ, ਆਪਣਾ ਲਾਈਫ ਸਰਟੀਫਿਕੇਟ ਦੇ ਸਕਦੇ ਹਾਂ ਔਨਲਾਈਨ। ਗਵਰਨਮੈਂਟ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਪੈਨਸ਼ਨਾਂ ਵਾਸਤੇ।
Okay, thanks sir. Madam ਜੀ, ਸਤਿ ਸ਼੍ਰੀ ਅਕਾਲ ਜੀ। ਕਿਸ ਸੰਬੰਧ 'ਚ ਤੁਸੀਂ ਅੱਜ ਪਹੁੰਚੇ ਡਿਸਟ੍ਰਿਕਟ ਖਜ਼ਾਨਾ ਦਫ਼ਤਰ ਜੀ?
ਮੈਂ ਪੈਨਸ਼ਨ ਪੋਰਟਲ ਦੇ ਸੰਬੰਧ ਵਿੱਚ ਆਈ ਸੀ।
ਅੱਛਾ, ਕਿਹੜਾ ਡਿਪਾਰਟਮੈਂਟ ਆਪਣਾ ਜੀ?
Health department.
ਦੁਬਾਰਾ ਕੀ ਸੰਦੇਸ਼ ਦੇਣਾ ਚਾਹੁੰਦੇ ਪੈਨਸ਼ਨਕਾਰਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਵਧੀਆ ਸਟੈਪ ਹੈ ਜੋ ਕੁਛ ਕੀਤਾ ਹੋਇਆ ਇਹਨਾਂ ਨੇ, ਬਹੁਤ ਵਧੀਆ।
Okay, thanks madam. ਉਹ ਪੈਨਸ਼ਨ ਮੇਲਾ ਮੁਲਾਜ਼ਮਾਂ ਲੱਗਾ, ਆਓ ਹੈਲਥ ਡਿਪਾਰਟਮੈਂਟ ਦੇ ਮੈਡਮ ਜੀ ਆਏ ਹਨ, ਆਓ ਉਹਨਾਂ ਜਾਣਕਾਰੀ ਦਿੱਤੀ ਗਈ। ਜਿੱਲ੍ਹਾ ਖਜ਼ਾਨਾ ਦਫ਼ਤਰ ਜਲੰਧਰ ਵਿਖੇ ਪੈਨਸ਼ਨ ਡਿਪਾਰਟਮੈਂਟ ਦਾ ਅੱਜ ਮੇਲਾ ਲੱਗਾ, ਅੱਜ ਆਖਰੀ ਦਿਨ ਹੈ। ਵੱਖ-ਵੱਖ ਵਿਭਾਗਾਂ ਦੇ ਇੱਥੇ ਅੱਜ ਆਪਣੇ ਡਾਕੂਮੈਂਟ ਪੇਸ਼ ਕੀਤੇ ਗਏ। ਜਿਹੜਾ ਸਿਹਤ ਜਾਨ ਆ ਤੇ ਜਹਾਨ ਆ, ਉਸ ਸੰਬੰਧ ਵਿੱਚ ਇਹ ਮੁਲਾਜ਼ਮ ਪਹੁੰਚੇ ਹਨ। ਆਓ, ਉਹ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ ਜਾਣਕਾਰੀ ਲਈ। ਸਤਿ ਸ਼੍ਰੀ ਅਕਾਲ ਮੈਡਮ ਜੀ, ਅੱਜ ਤੁਹਾਡਾ ਇਹ ਆਏ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਜੀ, ਇਹਨਾਂ ਨੇ ਬੁਲਾਇਆ, ਅਸੀਂ ਆ ਗਏ ਹਾਂ ਅਸੀਂ।
ਕਿਸ ਪਰਪਸ ਲਈ?
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਪੈਨਸ਼ਨ ਲਈ ਆਏ, ਪੈਨਸ਼ਨ ਪੋਰਟਲ ਲਈ ਆਏ।
ਹਾਂਜੀ, ਧੰਨਵਾਦ ਕੀਤਾ। ਇਹ ਇਹਨਾਂ ਜਾਣ ਕੇ ਕਿਹੜੇ ਕਿਹੜੇ ਡਿਪਾਰਟਮੈਂਟ ਸੀ? ਮੈਡਮ, ਕਿਹੜਾ ਡਿਪਾਰਟਮੈਂਟ ਆਪਣਾ ਜੀ?
ਮੈਂ ਹੈਲਥ ਡਿਪਾਰਟਮੈਂਟ 'ਚ ਟਿਊਟਰ ਰਿਟਾਇਰ ਹੋਈ।
ਹਾਂਜੀ ਮੈਡਮ, ਤੁਸੀਂ ਕਿਹੜਾ ਡਿਪਾਰਟਮੈਂਟ ਜੀ?
ਹੈਲਥ ਡਿਪਾਰਟਮੈਂਟ ਜੀ, ਸੁਪਰਡੈਂਟ ਰਿਟਾਇਰ।
ਓਕੇ ਸਰ ਜੀ, ਤੁਹਾਡਾ ਜੀ?
Health department.
Okay.
DMLT.
Okay ਜੀ। ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਬਹੁਤ ਅੱਛੀ ਗੱਲ ਹੈ, ਮਤਲਬ ਜਿੰਨੀਆਂ ਪੈਨਸ਼ਨਰ ਦੀਆਂ ਪ੍ਰੋਬਲਮਾਂ ਇਹਦੇ ਰਾਹੀਂ ਸੋਲਵ ਹੋਣਗੀਆਂ ਘਰ ਬੈਠੇ।
ਓਕੇ, thanks sir ਜੀ। ਜਿੱਲ੍ਹਾ ਖਜ਼ਾਨਾ ਦਫ਼ਤਰ ਅੱਜ ਆਖਰੀ ਦਿਨ, ਵੱਖ ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨੇ ਅੱਜ ਪੈਨਸ਼ਨ ਡਿਪਾਰਟਮੈਂਟ ਵਾਲਿਆਂ ਨੇ ਮੇਲੇ ਵਿੱਚ ਸ਼ਾਮਲ ਹੋਏ। ਵੱਖ ਵੱਖ ਵਿਭਾਗਾਂ ਨੇ ਜਾਣਕਾਰੀ ਦਿੱਤੀ ਗਈ। ਸਮੂਹ ਦਫ਼ਤਰ ਵੱਲੋਂ ਜਾਂ ਖਜ਼ਾਨਾ ਅਫਸਰ ਡਾਕਟਰ ਅਮਰਨਾਥ ਜੀ ਵੱਲੋਂ ਸਮੂਹ ਮੁਲਾਜ਼ਮਾਂ ਦਾ ਧੰਨਵਾਦ ਕੀਤਾ ਗਿਆ, ਜੀ ਆਇਆਂ ਆਖਿਆ ਗਿਆ। ਦੇਖ ਰਹੇ ਤੁਸੀਂ ਜਿੱਲ੍ਹਾ ਖਜ਼ਾਨਾ ਦਫ਼ਤਰ ਜਲੰਧਰ। ਪੈਨਸ਼ਨ ਸੇਵਾ ਕਾਲ ਪੰਜਾਬ ਸਰਕਾਰ ਲਗਾਇਆ 4 ਤੋਂ 25, 6 ਦਸੰਬਰ ਤੱਕ ਆਖਰੀ ਦਿਨ।